ਗੁਰੂ ਪਿਆਰਿਓ, ਇਹ ਜਿਹੜੇ ਪਵਿੱਤਰ ਸਥਾਨ ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਇਹ ਕੋਈ ਆਮ ਸਥਾਨ ਨਹੀਂ ਹੈ। ਇਹ ਦਸਵੇਂ ਪਾਤਸ਼ਾਹ ਸ੍ਰੀ gurugobindsinghji ਦਾ ਘਰ ਹੈ, ਸ੍ਰੀ ਅਨੰਦਪੁਰ ਸਾਹਿਬ ਵਿਖੇ। ਇਸ ਘਰ 'ਚ ਦਸਵੇਂ ਪਾਤਸ਼ਾਹ ਨੇ ਆਪਣੇ ਪੂਰੇ ਪਰਿਵਾਰ ਸਮੇਤ ਕਰੀਬ 29-30 ਸਾਲ ਦਾ ਸਮਾਂ ਬਤੀਤ ਕੀਤਾ ਤੇ ਇਸੇ ਘਰ ਦੇ ਵਿੱਚ ਦਸਵੇਂ ਪਾਤਸ਼ਾਹ ਦੇ ਤਿੰਨ ਛੋਟੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਇਸੇ ਅਸਥਾਨ ਤੇ ਦਸਮ ਪਿਤਾ ਨੇ ਗੁਰਗੱਦੀ ਸੰਭਾਲੀ, ਉਹ ਸਥਾਨ ਵੀ ਇਸੇ ਘਰ ਦੇ ਅੰਦਰ ਮੌਜੂਦ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਕਸ਼ਮੀਰੀ ਪੰਡਤ ਆਪਣੇ ਧਰਮ ਦੀ ਰਾਖੀ ਦੇ ਲਈ ਅਪੀਲ ਲੈ ਕੇ ਆਉਂਦੇ ਨੇ। ਉਹ ਵੀ ਸਥਾਨ ਗੁਰਦੁਆਰਾ ਥੜਾ ਸਾਹਿਬ ਇਸੇ ਘਰ ਦੇ ਅੰਦਰ ਮੌਜੂਦ ਹੈ। ਇਸੇ ਘਰ ਦੇ ਅੰਦਰ, ਇਸੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦੁਆਰਾ ਭੋਰਾ ਸਾਹਿਬ ਹੈ, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਤਪ ਕਰਦੇ ਸੀ। ਇਸ ਪਵਿੱਤਰ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਗੁਰੂ ਕੇ ਮਹਿਲ, ਯਾਨੀ ਦਸਵੇਂ ਪਾਤਸ਼ਾਹ ਦਾ ਘਰ। ਇਸ ਘਰ 'ਚ ਦਸਵੇਂ ਪਾਤਸ਼ਾਹ, ਗੁਰੂ ਕੇ ਲਾਲ, ਮਾਤਾ ਗੁਜਰ ਕੌਰ, ਗੁਰੂ ਕੇ ਮਹਿਲ, ਸਾਰਾ ਪਰਿਵਾਰ ਇਸ ਘਰ 'ਚ ਰਹਿੰਦਾ ਸੀ। ਤਾਂ ਆਹ ਜਿਹੜਾ ਪਵਿੱਤਰ ਸਥਾਨ ਹੈ ਜਿਹਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਇਹ ਉਹ ਥੜਾ ਸਾਹਿਬ ਹੈ ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਬੈਠੇ ਸੀ ਤਾਂ ਇੱਥੇ ਆ ਕੇ ਹੀ ਕਸ਼ਮੀਰੀ ਪੰਡਤਾਂ ਨੇ ਗੁਰੂ ਸਾਹਿਬ ਕੋਲ ਬੇਨਤੀ ਕੀਤੀ ਕਿ ਗੁਰੂ ਸਾਹਿਬ, ਸਾਡੇ ਧਰਮ ਦੀ ਰਾਖੀ ਕਰੋ। ਤਾਂ ਉਦੋਂ ਇਸੇ ਥੜੇ ਤੇ ਗੁਰੂ ਸਾਹਿਬ ਦੇ ਕੋਲ ਆ ਕੇ ਉਹਨਾਂ ਨੇ ਬੇਨਤੀ ਕੀਤੀ ਔਰ ਇੱਥੋਂ ਹੀ ਗੁਰੂ ਸਾਹਿਬ ਸ਼ਹਾਦਤ ਦੇ ਲਈ ਗਏ ਸੀ। ਗੁਰਦੁਆਰਾ ਥੜਾ ਸਾਹਿਬ ਹੁਣ ਇਸ ਜਗ੍ਹਾ ਤੇ ਸੁਸ਼ੋਭਿਤ ਹੈ ਜੀ, ਤੁਸੀਂ ਇਹਦੇ ਦਰਸ਼ਨ ਕਰੋ। ਔਰ ਹੁਣ ਜਿਹੜਾ ਪਵਿੱਤਰ ਸਥਾਨ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ, ਇਸ ਸਥਾਨ ਤੇ ਦਸਵੇਂ ਪਾਤਸ਼ਾਹ ਸ੍ਰੀ gurugobindsinghji ਦੇ ਤਿੰਨ ਛੋਟੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਜਨਮ ਸਥਾਨ ਹੈ, ਕਿਉਂਕਿ ਗੁਰੂ ਕੇ ਮਹਿਲ ਯਾਨੀ ਗੁਰੂ ਜੀ ਦਾ ਘਰ ਹੈ ਇਹ। ਤਾਂ ਇਸ ਸਥਾਨ ਤੇ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਕਿਉਂਕਿ ਵੱਡੇ ਬਾਬਾ ਜੀ ਬਾਬਾ ਅਜੀਤ ਸਿੰਘ ਹੋਰਾਂ ਦਾ ਜਨਮ ਪਾਉਂਟਾ ਸਾਹਿਬ ਵਿਖੇ ਹੋਇਆ ਸੀ ਤੇ ਤਿੰਨਾਂ ਛੋਟੇ ਸਾਹਿਬਜ਼ਾਦਿਆਂ ਦਾ ਜਨਮ ਇੱਥੇ ਹੋਇਆ। ਤਾਂ ਹੁਣ ਆਹ ਹੋਰ ਪਵਿੱਤਰ ਸਥਾਨ ਦੇਖੋ, ਇਹਦੇ ਦਰਸ਼ਨ ਕਰੋ। ਗੁਰਿਆਈ ਸਥਾਨ ਹੈ ਜੀ ਇਹ, ਗੁਰਿਆਈ ਅਸਥਾਨ, ਯਾਨੀ ਜਿੱਥੇ ਦਸਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਸੰਭਾਲੀ, ਇਹ ਉਹ ਪਵਿੱਤਰ ਸਥਾਨ ਹੈ। ਤਾਂ ਕਰਮਾਂ ਵਾਲਿਓ, ਇਹ ਸਾਡੇ ਧਰਮ ਦਾ ਉਹ ਕੀਮਤੀ ਸਰਮਾਇਆ ਜਿਹਦੇ ਦਰਸ਼ਨ ਸਾਨੂੰ ਕਰਮਾਂ ਨਾਲ ਨਸੀਬ ਹੁੰਦੇ ਆ। ਤਾਂ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਸੰਭਾਲੀ, ਜ਼ਿੰਮੇਵਾਰੀ ਸੰਭਾਲੀ ਔਰ ਹੁਣ ਇਸ ਗੱਦੀ ਦੀ ਜ਼ਿੰਮੇਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਹਾਲਾਂਕਿ ਸਾਰੇ ਅਸਥਾਨਾਂ ਤੇ ਹੁਣ ਗੁਰਦੁਆਰਾ ਸਾਹਿਬ ਨੇ, ਸਾਰੇ ਅਸਥਾਨਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ।
ਦੇਖੋ ਤੁਸੀਂ ਇਸ ਪਵਿੱਤਰ ਧਰਤੀ, ਇਹ ਗੁਰੂ ਕੇ ਮਹਿਲ ਦਾ ਬਾਕੀ ਸਾਰਾ ਆਸਾ-ਪਾਸਾ, ਕਿਉਂਕਿ ਹੁਣ ਨਵੀਨੀਕਰਨ ਹੋਇਆ ਵਾ ਜੀ, ਗੁਰਦੁਆਰਾ ਸਾਹਿਬ ਬਣਾ ਦਿੱਤੇ ਗਏ ਨੇ ਔਰ ਬਹੁਤ ਸੰਭਾਲ ਕੇ ਰੱਖਿਆ ਗਿਆ ਸਥਾਨ। ਤਾਂ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਅਨੰਦਪੁਰ ਸਾਹਿਬ ਜਦੋਂ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਦੇ ਜੋ ਢਲਾਣ ਚੜ੍ਹਦੇ ਹੋ ਤਾਂ ਖੱਬੇ ਹੱਥ ਵਾਲੇ ਪਾਸੇ ਇਹ ਗੁਰੂ ਕੇ ਮਹਿਲ ਹੈਗੇ ਨੇ, ਯਾਨੀ ਕਿ ਦਸਵੇਂ ਪਾਤਸ਼ਾਹ ਦਾ ਇਹ ਘਰ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹ ਇੱਥੇ ਘਰ ਦਾ ਨਿਰਮਾਣ ਕਰਾਇਆ ਸੀ। ਇਹ ਜਗ੍ਹਾ ਮੁੱਲ ਖਰੀਦ ਕੇ, ਉਹਨਾਂ ਨੇ ਇਹ ਜਗ੍ਹਾ ਮੁੱਲ ਖਰੀਦ ਕੀਤੀ ਤੇ ਫਿਰ ਇੱਥੇ ਘਰ ਬਣਾਇਆ।